ਇਲਾ ਫਰੀਦਕੋਟ ਦੀ ਪੁਲਿਸ ਵੱਲੋਂ ਗੈਰ ਸਮਾਜਿਕ ਅਤੇ ਅਪਰਾਧੀ ਅਨਸਰਾ ਵਿਰੁੱਧ ਸਮੇਂ-ਸਮੇਂ ਤੇ ਸਖਤ ਕਾਰਵਾਈ ਕੀਤੀ ਜਾਂਦੀ ਹੈ। ਇਸੇ ਲੜੀ ਵਿੱਚ ਮਾਨਯੋਗ ਐਸਐਸਪੀ ਡਾਕਟਰ ਪ੍ਰਗਿਆ ਜਨ ਆਈਪੀਐਸ ਐਸਐਸਪੀ ਫਰੀਦਕੋਟ ਜੀ ਦੇ ਦਿਸ਼ਾ-ਨਿਰਦੇਸ਼ਾਂ ਅਤੇ ਸ਼੍ਰੀ ਸੰਦੀਪ ਕੁਮਾਰ ਐਸਪੀ ਡਿਟੈਕਟਿਵ ਫਰੀਦਕੋਟ ਜੀ ਦੀ ਰਹਿਨਮਾਈ ਹੇਠ ਥਾਣਾ ਬਾਜਾਖਾਨਾ ਦੀ ਪੁਲਿਸ ਵੱਲੋਂ ਤਿੰਨ ਦੋਸ਼ੀਆਂ ਉਰਦਿਤ ਸਿੰਘ ਉਰਫ ਗੋਰਾ ਗੁਰਮੀਤ ਸਿੰਘ ਲੋ ਪ੍ਰੀਤ ਸਿੰਘ ਉਰਫ ਲੱਬੀ ਵਾਸੀ ਕੋਟਲੀ ਬਲੂ ਜ਼ਿਲ੍ਹਾ ਸ਼੍ਰੀ ਮੁਕਸਰ ਸਾਹਿਬ ਨੂੰ ਇੱਕ ਵੱਡੀ ਵਾਰਦਾਤ ਦੀ ਯੋਜਨਾ ਬਣਾਉਂਦੇ ਹੋਏ ਮੌਕਾ ਤੇ ਗ੍ਰਿਫਤਾਰ ਕਰਕੇ ਉਹਨਾਂ ਦੇ ਵਿਰੁੱਧ ਮੁਕੱਦਮਾ ਨੰਬਰ 86/317/2025 ਅਧੀਨ ਤਾਰਾ 112 303 ਜ਼ਿਮਨ 2 310 ਜ਼ਿਮਨ 4 ਅਤੇ 317 ਜ਼ਿਮਨ 2 BNS ਤਹਿਤ ਦਰਜ ਕਰਵਾਇਆ ਗਿਆ ਹੈ ਅਤੇ ਇਹਨਾਂ ਦੋਸ਼ੀਆਂ ਪਾਸੋਂ ਇੱਕ ਲੋਹੇ ਦੀ ਗਰਾਰੀ ਲੱਗੀ ਪਈ ਇੱਕ ਟੋਕਾ ਇੱਕ ਲੋਹੇ ਦੀ ਪਾਈਪ ਅਤੇ ਇੱਕ ਚੋਰੀ ਦਾ ਹੀਰੋ ਹੰਡਾ ਮੋਟਰਸਾਈਕਲ ਬਰਾਮਦ ਕਰਕੇ ਮੌਕੇ ਪਰ ਗ੍ਰਿਫਤਾਰ ਕਰਕੇ ਇੱਕ ਵੱਡੀ ਵਾਰਦਾਤ ਨੂੰ ਅੰਜਾਮ ਦੇਣ ਤੋਂ ਪਹਿਲਾਂ ਹੀ ਗ੍ਰਿਫਤਾਰ ਕੀਤਾ ਗਿਆ ਹੈ ਜੋ ਫਰੀਦਕੋਟ ਦੀ ਪੁਲਿਸ ਵਿਸ਼ਵਾਸ ਦਿਵਾਉਂਦੀ ਹੈ ਕਿ ਅਸੀਂ ਆਪਣੀ ਇਸ ਮੁਹਿੰਮ ਤਹਿਤ ਵਿਆਹ ਸਮਾਜਿਕ ਅਨਸਰਾਮਰੁੱਧ ਸਮੇਂ-ਸਮੇਂ ਤੇ ਸਖਤ ਕਾਰਵਾਈ ਕਰ ਕੀਤੀ ਜਾਵੇਗੀ